ਨਾ ਜੀ?
ਸਰ, ਮੇਰਾ ਨਾਮ ਅਨਿਲ ਕੁਮਾਰ ਹੈ ਜੀ।
ਸਰਪੰਚ?
ਹਾਂਜੀ, ਸਰਪੰਚ ਹੈ ਪਿੰਡ ਭੋਲੇ ਦਾ ਜੀ।
ਸਰਪੰਚ ਸਾਹਿਬ, ਜਿਹਨੇ ਦੇਖਿਆ ਤੁਹਾਡੇ ਪਿੰਡ 'ਚ ਇਹ ਮਕਾਨ ਡਿੱਗਿਆ ਬਰਸਾਤ ਭਾਰੀ ਹੋਣ ਦੇ ਕਾਰਨ।
ਹਾਂਜੀ।
ਇਹ ਕਹਿੰਦੇ ਨੇ ਕਿ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਅੱਜ ਤੱਕ। ਸਰਕਾਰਾਂ ਕਹਿੰਦੀਆਂ ਜ਼ਰੂਰ ਆ, ਵੋਟਾਂ ਲੈਂਦੀਆਂ ਤੇ ਚੱਲ ਜਾਂਦੀਆਂ, ਦੁਬਾਰਾ ਕੋਈ ਨਹੀਂ ਮਦਦ ਕਰਦਾ। ਕੀ ਕਹਿਣਾ ਚਾਹੁੰਦੇ?
ਬਿਲਕੁਲ ਬਿਲਕੁਲ ਸਹੀ ਹੈ। ਇਹ ਐਕਚੁਅਲੀ ਨਾ ਇਹਨਾਂ ਦਾ ਮਕਾਨ ਕੋਈ ਤੀਹ ਪੈਂਤੀ ਸਾਲ ਹੋ ਗਿਆ ਪੁਰਾਣਾ। ਕਾਫੀ ਬੰਦੇ ਆਏ ਆ ਜਿਨ੍ਹਾਂ ਨੇ ਵੀ ਇਹਨਾਂ ਨੇ ਉਹ ਲਾਰਾ ਲਾ ਜਾਂਦੇ ਨੇ ਵੀ ਠੀਕ ਹੈ, ਤੁਹਾਡੀ ਗ੍ਰਾਂਟ ਪਾ ਦਿਆਂਗੇ, ਤੁਹਾਡਾ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਹਜੇ ਤੱਕ ਕਿਸੇ ਨੇ ਇਹਨਾਂ ਦੀ ਬਾਂਹ ਨਹੀਂ ਫੜੀ। ਅਤੇ ਦੇਖੋ ਜੀ, ਜਿਹਨਾਂ ਦੇ ਪੰਜ ਧੀਆਂ, ਇੱਕ ਮੁੰਡਾ, ਉਹ ਕਿੱਥੋਂ ਗੁਜ਼ਾਰਾ ਕਰੇਗਾ ਆਪਣਾ? ਉਹ ਤਾਂ ਧੀਆਂ ਵਿਆਹੁੰਦਾ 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 ਹੀ ਬੁੱਢਾ ਹੋ ਜਾਏਗਾ। ਉਸ ਤੋਂ ਬਾਅਦ ਕੀ ਕਰੇਗਾ? ਉਹਨੇ ਵੀ ਟੱਬਰਦਾਰ ਜਿਹੜਾ ਰੋਟੀ ਖਵਾਉਣੀ ਹੈ ਜਾਂ ਹੋਰ ਵੀ ਖਰਚੇ ਨੇ, ਚਾਰ ਪੰਜ ਸੌ ਰੁਪਏ ਦਿਹਾੜੀ ਹੈ, ਤਾਂ ਉਸ ਬੰਦਾ ਉਹ ਬੰਦਾ ਮਕਾਨ ਤਾਂ ਬਣਾ ਨਹੀਂ ਸਕਦਾ। ਤਾਂ ਅਸੀਂ ਸਰਕਾਰ ਅੱਗੇ ਇਹੋ ਮੰਗ ਕਰਦੇ ਹਾਂ ਵੀ ਜਿਹੜੇ ਇਹ ਕੱਚੇ ਮਕਾਨ ਹੈ, ਇਹਨਾਂ ਵੱਲ ਖਾਸ ਧਿਆਨ ਦਿੱਤਾ ਜਾਵੇ, ਕਿਉਂਕਿ ਪਿ- ਪਿੱਛੇ ਨਾ ਕਈਆਂ ਦੇ ਮੈਂ ਦੇਖਿਆ ਪੱਕੇ ਮਕਾਨਾਂ ਵਾਲਿਆਂ ਦੀ ਗ੍ਰਾਂਟਾਂ ਪੈ ਗਈਆਂ, ਜਿਹੜੇ ਕੱਚੇ ਮਕਾਨ ਆ ਉਹਨਾਂ ਦੀ ਗ੍ਰਾਂਟ ਨਹੀਂ ਪਈ। ਤੀਹ ਪੈਂਤੀ ਸਾਲ ਤੋਂ ਹੋ ਗਏ ਰਹਿੰਦੇ ਇਹਨਾਂ ਨੂੰ ਇੱਥੇ, ਪਰ ਇਹਨਾਂ ਵੱਲ ਤੇ ਖਾਸ ਧਿਆਨ ਦੇਣਾ ਚਾਹੀਦਾ ਨਾ।
ਭਾਵੇਂ ਸੈਂਟਰ ਸਰਕਾਰ ਹੋਏ, ਪੰਜਾਬ ਸਰਕਾਰ ਹੋਏ, ਉਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਆਪਾਂ ਕੋਈ ਵੀ ਘਰ ਜਿਹੜਾ ਕੱਚਾ ਨਹੀਂ ਰਹਿਣ ਦੇਣਾ।
ਹਾਂਜੀ। ਹਾਂ। ਹਾਂਜੀ।
ਫਿਰ ਇਹ ਕਿਉਂ ਨਹੀਂ?
ਇਹ ਤੇ ਦੇਖੋ ਜੀ, ਇਹ ਜਾਂ ਤੇ ਡਿਪਾਰਟਮੈਂਟ ਦੀਆਂ ਖਾਮੀਆਂ ਨੇ ਇਹਦੇ 'ਚ ਜਾਂ ਸਰਕਾਰਾਂ ਦੀਆਂ ਖਾਮੀਆਂ ਨੇ, ਕਿਉਂਕਿ ਸਰਕਾਰ ਜਾਂ ਅਲਾਓ ਕਰਦੀ ਆ ਵੀ ਠੀਕ ਹੈ ਜੀ, ਪੱਕੇ ਕੱਚੇ ਘਰਾਂ ਨੂੰ ਪੱਕੇ ਬਣਾਓ, ਫਿਰ ਡਿਪਾਰਟਮੈਂਟ ਦੀ ਖਾਮੀਆਂ ਨੇ, ਕਿਉਂਕਿ ਉਹ ਇਹਨਾਂ ਵੱਲ ਖਾਸ ਧਿਆਨ ਨਹੀਂ ਦਿੰਦੇ।
ਹੁਣ ਮੌਕੇ ਤੇ ਤੁਸੀਂ ਸਰਪੰਚ ਹੋ, ਤੁਹਾਡੇ ਵੱਲੋਂ ਵੀ ਇਹਨਾਂ ਨੇ ਮਦਦ ਦੀ ਗੁਹਾਰ ਲਵਾਈ ਹੈ ਤੁਹਾਡੇ ਕੋਲ, ਕੀ?
ਹਾਂ ਹਾਂ ਬਿਲਕੁਲ। ਦੇਖੋ ਜੀ, ਮੈਂ ਤਾਂ ਚਲੋ ਹੁਣ ਪਿੱਛੇ ਗ੍ਰਾਂਟਾਂ ਦੇ ਫੋਰਮ ਫਿਲ ਹੋਏ ਸੀ, ਉਹ ਮੈਂ ਕਰਤੇ ਸੀ ਇਹਨਾਂ ਦੇ, ਭਰਤੀ ਸੀ ਗ੍ਰਾਂਟ। ਬਾਕੀ ਹੁਣ ਮੌਕੇ ਮੁਤਾਬਿਕ ਮੇਰੇ ਕੋਲ ਜੋ ਮਦਦ ਹੋ ਸਕਦੀ ਹੈ ਉਹ ਮੈਂ ਕਰਾਂਗਾ।
ਹਾਂਜੀ ਬਾਬਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਦੇਵਰਾਜ ਜੀ।
ਕਿਹੜਾ ਪਿੰਡ ਹੈਗਾ?
ਪਿੰਡ ਭੋਲਾ ਜੀ।
ਕੀ ਗੱਲਬਾਤ ਹੋਈ ਹੈ, ਮਕਾਨ ਡਿੱਗਿਆ ਤੁਹਾਡਾ, ਕਿੱਦਾਂ?
ਮਕਾਨ ਕੋਠਾ ਟਾਇਲ ਹੀ ਟਾਇਲ ਟੁੱਟ ਗਈ ਜੀ। ਅਸੀਂ ਅੰਦਰ ਸੁੱਤੇ ਸੀ, ਟਾਇਲ ਟੁੱਟ ਗਈ, ਅਸੀਂ ਕੋਜੀ ਬਾਹਰ ਹੀ।
ਕੀ ਕਾਰਨ ਹੈ ਲਟੈਣ ਟੁੱਟਣ ਦਾ?
ਹਾਂਜੀ।
ਲਟੈਣ ਟੁੱਟੀ ਹੈ, ਕੀ?
ਬਾਰਿਸ਼ ਬੜੀ ਹੋਈ ਜੀ।
ਕਿੰਨੀ ਦੇਰ ਤੋਂ ਰਹਿ ਰਹੇ ਹੋ ਇਸ ਮਕਾਨ ਦੇ ਵਿੱਚ?
ਇਹ ਮਕਾਨ 'ਚ ਮੈਂ ਕੋਈ ਚਾਲੀ ਕੁ ਸਾਲ ਰਹਿੰਦਾ ਸੀ, ਚਾਲੀ ਪੰਤਾਲੀ ਸਾਲ ਜੀ।
ਤੇ ਕਦੇ ਕਿਸੇ ਨੇ ਤੁਹਾਨੂੰ ਗ੍ਰਾਂਟ ਨਹੀਂ ਦਿੱਤੀ ਸਰਕਾਰ ਨੇ?
ਨਹੀਂ ਜੀ।
ਕੀ ਕਾਰਨ ਹੈ? ਸਰਕਾਰ ਤੇ ਕਹਿੰਦੀ ਹੈ ਵੀ ਆਪਾਂ ਕੱਚੇ ਘਰ ਜਿਹੜੇ ਆ ਲੋਕਾਂ ਦੇ ਪੱਕੇ ਬਣਾ ਕੇ ਦੇ ਰਹੇ ਹਾਂ।
ਹਾਂਜੀ।
ਸਰਕਾਰ ਤੇ ਕਹਿੰਦੀ ਹੈ ਕੱਚੇ ਮਕਾਨ ਜਿਹੜੇ ਪੱਕੇ ਬਣਾ ਕੇ ਦੇ ਰਹੇ ਆ, ਤੁਹਾਡਾ ਕਿਉਂ ਨਹੀਂ ਬਣਿਆ?
ਇਹ ਦੇਖੋ ਨਾ, ਤੁਹਾਡੇ ਸਾਹਮਣੇ ਹੀ ਹੈ ਸਭ।
ਹਾਂਜੀ। ਕਿਹਨੇ ਪਾ ਦਿੱਤੀ ਜੀ।
ਹੁਣ ਮੌਜੂਦਾ ਸਰਪੰਚ ਨੇ ਤੁਹਾਡੇ ਘਰ ਵੀ ਆਏ ਨੇ, ਕੀ ਉਹਨਾਂ ਵੱਲੋਂ ਕੋਈ ਮਦਦ ਕੀਤੀ ਜਾ ਰਹੀ ਹੈ?
ਹਾਂ- ਹਾਂਜੀ, ਹਾਲ ਕਰਨਾ ਕਾਲ ਕਰਾਂਗੇ ਜੀ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਹੈ ਜੀ ਸਾਡਾ ਮਕਾਨ ਮਾੜਾ ਮਾੜਾ ਗਰਾਂਟ ਪਏ, ਮਕਾਨ ਬਣ ਜਾਵੇ ਜੀ। ਗਰੀਬ ਬੰਦੇ, ਦਿਹਾੜੀਦਾਰ ਬੰਦੇ ਅਸੀਂ, ਔਰ ਦਿਹਾੜੀ ਲਾ ਕੇ ਥੋੜ੍ਹਾ ਮਕਾਨ ਬਣਦਾ ਜੀ।
ਤੇ ਬੱਚੇ ਕੀ ਕਰਦੇ ਨੇ?
ਬੱਚੇ ਗੁੱਡੀਆਂ ਮੇਰੀਆਂ ਪੰਜ ਜੀ, ਇੱਕ ਕਾਕਾ ਜੀ, ਕਾਕਾ ਫਰਨੀਚਰ ਦਾ ਕੰਮ ਕਰਦਾ ਜੀ।
ਦਿਹਾੜੀ ਲਾਉਂਦਾ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਨਾਂ ਗੋਪਾਲ ਦਾਸ ਹੈ ਜੀ।
ਕੀ ਤੁਹਾਡੇ ਰਿਲੇਟਿਵ ਹੈਗੇ ਨੇ?
ਹਾਂਜੀ, ਮੇਰੇ ਪ- ਆਪਣਾ ਆਈਏ ਮੇਰਾ ਹੀ ਘਰ ਨਾਲ ਦਾ, ਉਹ ਨਾਲ ਦਾ ਮੇਰੇ ਭਰਾ ਦਾ ਘਰ ਹੈਗਾ।
ਅੱਛਾ।
ਹਾਂ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਹੋਈ ਹੈ ਕਿ ਕਾਫੀ ਪੁਰਾਣਾ ਟਾਈਮ ਤੋਂ ਕੱਚਾ ਹੀ ਘਰ ਹੈ। ਆਪਾਂ ਕਾਫੀ ਬਾਰਿਸ਼ਾਂ ਕਰਕੇ ਹੁਣ ਹੋ ਕਰਕੇ ਲਟੈਣ ਜਿਹੜੀ ਕਾਫੀ ਪੁਰਾਣੀ ਸੀ ਅਤੇ ਉਹ ਟੁੱਟ ਗਈ ਔਰ ਬਹੁਤ ਸਾਰਾ ਨੁਕਸਾਨ ਹੋ ਗਿਆ ਇਹਦੇ 'ਚ। ਉਹ ਸਾਡੇ ਕੱਪੜੇ ਕੁਪੜੇ ਜੋ ਵੀ ਹੈ, ਸਾਰਾ ਪੇਟੀ ਵਗੈਰਾ ਸਾਰਾ ਟੁੱਟ ਗਈ ਹੈ। ਅਤੇ ਹੁਣ ਤੁਸੀਂ ਦੇਖ ਹੀ ਰਹੇ ਹੋ ਸਾਰਾ ਕੁਛ ਜੋ ਵੀ ਹੈ, ਹੁਣ ਕ- ਕੱਢਿਆ ਬਾਹਰ ਸਭ ਕੁਛ ਅਤੇ ਨੁਕਸਾਨ ਇਹਦੇ ਕਰਕੇ ਹੋ ਗਿਆ। ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਕੋਲ ਕੋਈ ਥੋੜ੍ਹਾ ਬਹੁਤਾ, ਸਰਪੰਚਾਂ ਕੋਲੋਂ ਕੋਈ ਸਾਨੂੰ ਮਦਦ ਦਿੱਤੀ ਜਾਏ ਔਰ ਆਪਣਾ ਕੁਛ ਕੰਮ ਕੀਤਾ ਜਾਏ ਅੱਗੇ।
ਦੇਖਿਆ ਗਿਆ ਕਿ ਨਾਲ ਦਾ ਕਮਰਾ ਵੀ ਜਿਹੜਾ ਕਾਫੀ ਜਿਹੜਾ
ਹਾਂ, ਨਾਲ ਦਾ ਕਮਰਾ ਵੀ ਕਾਫੀ ਡੈਮੇਜ ਹੋ ਗਿਆ ਕਿਉਂਕਿ ਉਹ ਵੀ ਕੱਚਾ ਹੀ ਹੈਗਾ ਅਤੇ ਇਸ ਕਰਕੇ ਸਾਰਾ ਹੀ ਨੁਕਸਾਨ ਪੂਰੇ ਮਕਾਨ ਨੂੰ ਹੋ ਗਿਆ ਜੀ।
ਪਰ ਸਰਕਾਰਾਂ ਤਾਂ ਕਹਿੰਦੀਆਂ ਵੀ ਆਪਾਂ ਜਿਹੜੇ ਗਰੀਬ ਆ ਉਹਨਾਂ ਦੇ ਕੱਚੇ ਮਕਾਨ ਉਹਨਾਂ ਦੇ ਪੱਕੇ
ਦੇਖੋ ਜੀ, ਕਹਿੰਦੀਆਂ ਨੇ, ਲੇਕਿਨ ਅਜੇ ਤੱਕ ਕੋਈ ਕੰਮ ਨਹੀਂ ਆਪਣਾ ਲੇਵਲ ਜ਼ਮੀਨ ਲੈਵਲ 'ਤੇ ਨਹੀਂ ਹੋਇਆ ਹੈਗਾ। ਹਾਂ, ਤੁਸੀਂ ਸਾਹਮਣੇ ਦੇਖ ਰਹੇ ਹੋ, ਤੁਹਾਡੇ ਸਾਹਮਣੇ ਸਭ ਕੁਛ ਹੈਗਾ, ਸਭ ਕੱਚਾ ਹੈ। ਅਜੇ ਤੱਕ ਸਾਨੂੰ ਕੁਛ ਵੀ ਨਹੀਂ ਮਿਲਿਆ ਅਜੇ ਤੱਕ ਜੋ ਵੀ ਹੈਗਾ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਕਿ ਸਾਨੂੰ ਵੀ ਕੋਈ ਮਦਦ ਕੀਤੀ ਜਾਵੇ ਔਰ ਅਸੀਂ ਅੱਗੇ ਆਪਣਾ ਥੋੜ੍ਹਾ ਮਕਾਨ ਦਾ ਥੋੜ੍ਹਾ ਠੀਕ ਠਾਕ ਕੰਮ ਕਰੀਏ ਇਹਦਾ ਵੀ ਹੋਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।